ਅੱਜ ਜੋ ਲਾਈਨਾਂ ਮੈਂ ਆਪ ਸਭ ਨਾਲ ਸਾਂਝੀਆਂ ਕਰਨੀਆਂ ਨੇ, ਉਹਨਾਂ ਲਾਈਨਾਂ ਦੇ ਵਿੱਚ ਇੱਕ ਬੱਚੀ ਆਪਣੇ ਪਿਤਾ ਨੂੰ ਕੁਝ ਕਹਿਣਾ ਚਾਹੁੰਦੀ ਹੈ। ਜ਼ਰਾ ਗੌਰ ਨਾਲ ਸੁਣਿਓ। ਸੁਣ ਮੇਰੇ ਬਾਬਲਾ, ਤੂੰ ਬੱਚੀ ਦੇ ਵਿਚਾਰ, ਏਨਾ ਸਮਝੀਂ ਨਾ ਮੰਦੜੇ ਖਿਆਲ ਵੇ। ਵੱਡਿਆਂ ਘਰਾਂ ਦੇ ਹੁੰਦੇ ਨਖਰੇ ਬੜੇ ਹੀ ਉੱਚੇ, ਜਿਨ੍ਹਾਂ ਨੂੰ ਮੈਂ ਸਕਾਂ ਨਾ ਸਹਾਰ ਵੇ। ਵੱਡਿਆਂ ਘਰਾਂ ਦੇ ਹੁੰਦੇ ਨਖਰੇ ਬੜੇ ਹੀ ਉੱਚੇ, ਜਿਨ੍ਹਾਂ ਨੂੰ ਮੈਂ ਸਕਾਂ ਨਾ ਸਹਾਰ ਵੇ। ਮਰਜ਼ੀ ਤੇਰੀ, ਤੂੰ ਮੈਨੂੰ ਮੰਗਦੀ ਅਮੀਰਾਂ ਘਰ, ਦਮ ਘੁੱਟ ਘੁੱਟ ਜਾਊਂਗੀ ਮਰ ਵੇ। ਪਾਈਂ ਨਾ ਅਮੀਰਾਂ ਵੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਪਾਈਂ ਨਾ ਅਮੀਰਾਂ ਵੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਪਾਈਂ ਨਾ ਅਮੀਰਾਂ ਵੱਸ ਮੈਨੂੰ ਮੇਰੇ ਬਾਬਲਾ, ਨਾ ਮੇਰੇ ਤੇ ਕਮਾਈਂ ਤੂੰ ਕਹਿਰ ਵੇ। ਅਮੀਰਾਂ ਵੱਸ ਪਾਉਣ ਨਾਲੋਂ ਚੰਗਾ ਮੇਰੇ ਬਾਬਲਾ, ਜੇ ਜੰਮਦੀ ਨੂੰ ਦਿੰਦਾ ਤੂੰ ਜ਼ਹਿਰ ਵੇ। ਅਮੀਰਾਂ ਵੱਸ ਪਾਉਣ ਨਾਲੋਂ ਚੰਗਾ ਮੇਰੇ ਬਾਬਲਾ, ਜੇ ਜੰਮਦੀ ਨੂੰ ਦਿੰਦਾ ਤੂੰ ਜ਼ਹਿਰ ਵੇ। ਤੇਰੀ ਵੀ ਮੈਂ ਬਾਪੂ ਕੋਈ ਗੱਲ ਨਾ ਹੈ ਮੋੜਾਂ, ਤੇਰੀ ਵੀ ਮੈਂ ਬਾਪੂ ਕੋਈ ਗੱਲ ਨਾ ਹੈ ਮੋੜਾਂ, ਜਿੱਥੇ ਤੋਰੇਂਗਾ ਹੱਸ ਕੇ ਜਾਊਂਗੀ ਤੁਰ ਵੇ। ਪਾਈਂ ਨਾ ਅਮੀਰਾਂ ਵੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਪਾਈਂ ਨਾ ਅਮੀਰਾਂ ਵੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਵੱਡਿਆਂ ਸਿਰਾਂ ਦੇ ਬਾਪੂ ਦਰਦ ਹੁੰਦੇ ਨੇ ਵੱਡੇ, ਇਹੀਓ ਗੱਲ ਕਹਿੰਦੇ ਸੰਸਾਰ ਵੇ। ਵੱਡਿਆਂ ਘਰਾਂ ਚੋਂ ਬਾਪੂ ਮਿਲਦੇ ਨੇ ਤਾਨੇ ਸਦਾ, ਰੱਜਵਾਂ ਮਿਲੇ ਨਾ ਕਦੇ ਪਿਆਰ ਵੇ। ਵੱਡਿਆਂ ਘਰਾਂ ਚੋਂ ਸਦਾ ਮਿਲਦੇ ਨੇ ਤਾਨੇ ਬਾਪੂ, ਰੱਜਵਾਂ ਮਿਲੇ ਨਾ ਕਦੇ ਪਿਆਰ ਵੇ। ਸਮਝ ਗਰੀਬ ਭੈੜੇ ਬੋਲਦੇ ਨੇ ਪੁੱਠਾ, ਸਮਝ ਗਰੀਬ ਭੈੜੇ ਬੋਲਦੇ ਨੇ ਪੁੱਠਾ, ਜਿਹੜਾ ਮੇਰੇ ਕੋਲੋਂ ਹੋਣਾ ਨਹੀਂ ਜਰ ਵੇ। ਪਾਈਂ ਨਾ ਅਮੀਰਾਂ ਵੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਪਾਈਂ ਨਾ ਅਮੀਰਾਂ ਵੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਆਪਣੇ ਤੋਂ ਉੱਚਾ ਕਦੇ ਲੱਭੀਏ ਨਾ ਵਰ, ਉਹ ਨਿੱਤ ਨਵੀਂ ਮੰਗਦੇ ਸੁਗਾਤ ਵੇ। ਉੱਠਦੀ ਬਹਿੰਦੀ ਨੂੰ ਸਦਾ ਮਾਰਦੇ ਨੇ ਤਾਨੇ, ਨਾਲੇ ਦੱਸਦੇ ਨੇ ਬਾਪੂ ਦੀ ਔਕਾਤ ਵੇ। ਉੱਠਦੀ ਬਹਿੰਦੀ ਨੂੰ ਸਦਾ ਮਾਰਦੇ ਨੇ ਤਾਨੇ, ਨਾਲੇ ਦੱਸਦੇ ਨੇ ਬਾਪੂ ਦੀ ਔਕਾਤ ਵੇ। ਕੱਟਣੀ ਗੁਲਾਮੀ ਨਾਲੋਂ ਚੰਗੀ ਏ ਗਰੀਬੀ, ਕੱਟਣੀ ਗੁਲਾਮੀ ਨਾਲੋਂ ਚੰਗੀ ਏ ਗਰੀਬੀ ਬਾਪੂ, ਹੱਸ ਕੇ ਲਊਂਗੀ ਸੱਚੀ ਜਰ ਵੇ। ਪਾਈਂ ਨਾ ਅਮੀਰਾਂ ਬੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਪਾਈਂ ਨਾ ਅਮੀਰਾਂ ਬੱਸ ਬਾਬਲਾ, ਮੈਨੂੰ ਲੱਭ ਦੀਂ ਗਰੀਬ ਜਿਹਾ ਕੋਈ ਘਰ ਵੇ। ਧੰਨਵਾਦ।